ਕਾਲ ਜੀ, ਅਸੀਂ ਖੜੇ ਹਾਂ ਪਿੰਡ ਚੀਮਿਆਂ ਵਿਖੇ, ਜਿੱਥੇ ਕਿ ਅ, ਗੁਰੂ ਜੀ ਦਾ ਅਵਤਾਰ ਪੁਰਬ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਅ, ਇੱਥੇ ਅ, ਅਵਤਾਰ ਪੁਰਬ ਤੋਂ ਤਿੰਨ ਦਿਨ ਪਹਿਲਾਂ ਹੀ ਗੁਰਬਾਣੀ ਦਾ ਕੁੰਭ ਚੱਲਿਆ ਸੀ ਤੇ ਅੱਜ ਉਹ ਕੁੰਭ ਜਿਹੜਾ ਹੈਗਾ ਸਮਾਪਤ ਕੀਤਾ ਗਿਆ, ਉਹਦੀ ਸਮਾਪਤੀ ਹੋਈ ਹੈ। ਰਾਤ ਤੋਂ ਹੀ ਪ੍ਰਭਾਤ ਫੇਰੀਆਂ ਸਟਾਰਟ ਹੋ ਗਈਆਂ ਸੀਗੀਆਂ ਤੇ ਸਵੇਰ ਉਹਨਾਂ ਦੀ ਸਮਾਪਤੀ ਹੋਈ ਹੈ। ਆਓ ਜੀ, ਅਸੀਂ ਤੁਹਾਡੇ ਨਾਲ ਗੱਲ ਕਰਵਾਉਂਦੇ ਆ ਪਿੰਡ ਦੇ ਅ, ਲੋਕਾਂ ਦੀ, ਇੱਥੋਂ ਦੇ ਪ੍ਰਬੰਧਕਾਂ ਦੀ ਔਰ ਜਿਹੜੇ ਐਨ ਆਰ ਆਈ ਵੀਰ ਹੈਗੇ ਆ ਉਹਨਾਂ ਦੀ, ਜਿਨ੍ਹਾਂ ਦੀ ਅ, ਜਿਨ੍ਹਾਂ ਦੀ ਅਗਵਾਈ ਹੇਠ ਇਹ ਸਭ ਪ੍ਰੋਗਰਾਮ ਜਿਹੜਾ ਆਰੰਭਿਆ ਗਿਆ ਹੈ। ਆਓ ਜੀ, ਅਸੀਂ ਤੁਹਾਡੀ ਗੱਲ ਕਰਵਾਉਂਦੇ ਹਾਂ ਪਿੰਡ ਦੀਆਂ ਪਿੰਡ ਦੀਆਂ ਸੰਗਤਾਂ ਨਾਲ, ਜਿਨ੍ਹਾਂ ਨੇ ਕਿ ਇਸ ਜਿਹੜਾ ਤਿੰਨ ਦਿਨ ਦਾ ਗੁਰਬਾਣੀ ਦਾ ਕੁੰਭ ਚੱਲ ਰਿਹਾ ਸੀ ਉਹਨਾਂ ਦਾ ਆਨੰਦ ਮਾਣਿਆ। ਆਓ ਅਸੀਂ ਤੁਹਾਡੀ ਗੱਲ ਕਰਵਾਉਂਦੇ ਹਾਂ। ਮੈਮ, ਜਿਹੜਾ ਗੁਰਪੁਰਬ ਤੁਸੀਂ ਮਨਾਇਆ ਪਿੰਡ 'ਚ, ਅਵਤਾਰ ਪੁਰਬ ਮਨਾਇਆ ਅ, ਗੁਰੂ ਜੀ ਦਾ, ਤੇ ਪਹਿਲੀ ਵਾਰੀ ਆਪਾਂ ਅ, ਸਾਰੇ ਪਿੰਡਾਂ 'ਚ ਦੇਖਿਆ, ਸਾਰੇ ਪਿੰਡਾਂ 'ਚੋਂ ਇਸ ਪਿੰਡ 'ਚ ਆਪਾਂ ਪਹਿਲੀ ਵਾਰੀ ਦੇਖਿਆ ਇੰਨੇ ਸੋਹਣੇ ਤਰੀਕੇ ਨਾਲ ਮਨਾਇਆ ਗਿਆ। ਮੈਮ, ਤੁਸੀਂ ਕੀ ਕਹਿੰਦੇ ਹੋ ਇਹਦੇ ਬਾਰੇ, ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਵਧੀਆ ਲੱਗਿਆ ਜੀ। ਇਸ ਵਾਰ ਕਰਿਆ, ਹਰੇਕ ਵਾਰੀ ਕਰਦੇ ਸੀ ਵੈਸੇ ਤਾਂ ਡੈਕੋਰੇਸ਼ਨ ਥੋੜੀ ਜਿਹੀ ਫਲਾਵਰ ਵਗੈਰਾ ਨਾਲ ਪ- ਤੇ ਗੁਬਾਰੇ ਵਗੈਰਾ ਲਗਾ ਕੇ, ਪਰ ਇਸ ਵਾਰ ਵੱਡੇ ਪੱਧਰ ਤੇ ਕੀਤਾ ਕਿਉਂਕਿ ਐਨ ਆਰ ਆਈ ਜਿਹੜੇ ਵੀਰ ਸੀਗੇ ਉਹ ਕਹਿੰਦੇ ਸੀਗੇ ਵੀ ਕਰਨਾ ਚਾਹੀਦਾ ਤੇ ਜਿਹੜਾ ਸਾਡੇ ਪਿੰਡ ਦਾ ਨਾਮ ਘੱਟੋ ਘੱਟ ਕਹਿੰਦੇ ਪੰਜਾਹ ਪਿੰਡਾਂ ਦੇ ਵਿੱਚ ਪਹੁੰਚ ਜਾਵੇ ਤੇ ਉਹ ਅਸੀਂ ਪਹੁੰਚਾ ਦਿੱਤਾ।
ਤੇ ਮੈਮ, ਤੁਹਾਨੂੰ ਕੀ ਲੱਗਦਾ ਆਪਾਂ ਨੂੰ ਜਿਹੜੇ ਆਪਣੇ ਬੱਚੇ ਆ, ਅੱਜ ਦੀ ਜਨਰੇਸ਼ਨ ਆ, ਇਹਨਾਂ ਨੂੰ ਗੁਰਬਾਣੀ ਨਾਲ ਜੋੜਨ ਲਈ ਹੋਰ ਕੀ ਕੀ ਉਪਰਾਲੇ ਕਰਨੇ ਚਾਹੀਦੇ ਆ?
ਉਹ ਸਾਡੇ ਪਿੰਡ ਦੇ ਸਰਪੰਚ ਸਾਹਿਬ ਨੇ ਕਿਹਾ ਵਾ ਕਿ ਹੁਣ ਪਿੰਡ ਦੇ ਵਿੱਚ ਗੁਰਮਤਿ ਸਕੂਲ ਖੋਲ੍ਹਿਆ ਜਾਏਗਾ, ਜਿੱਥੇ ਕਿ ਬੱਚਿਆਂ ਨੂੰ ਸੰਥਿਆ ਦਿੱਤੀ ਜਾਏਗੀ ਤੇ ਉਹਨਾਂ ਨੂੰ ਹੋਰ ਵੀ ਗੁਰਮਤਿ ਜਿਹੜਾ ਵੀ ਕੋਈ ਸਿੱਖਿਆ ਉਹਨਾਂ ਨੇ ਲੈਣੀ ਚਾਹੁੰਦੇ ਆ ਜਾਂ ਉਹਨਾਂ ਨੇ ਕੀਰਤਨ ਵਗੈਰਾ ਸਿੱਖਣਾ ਤਾਂ ਉਹਨਾਂ ਨੂੰ ਸਾਰਾ ਸਿਖਾਇਆ ਜਾਏਗਾ।
ਓਕੇ ਮੈਮ, thank you ਜੀ। ਜਿਹੜੀ ਗੁਰਦੁਆਰਾ ਸਾਹਿਬ ਵਿੱਚ ਡੈਕੋਰੇਸ਼ਨ ਕੀਤੀ ਆ, ਉਹ ਤੁਸੀਂ ਕੀਤੀ ਆ ਸਰ। ਪਹਿਲਾਂ ਤਾਂ ਮਤਲਬ ਤੁਸੀਂ ਅਹ, ਮਤਲਬ ਮੈਨੂੰ ਨਹੀਂ ਲੱਗਦਾ ਕਦੇ ਇਸ ਤੋਂ ਪਹਿਲਾਂ ਗੁਰਪੁਰਬ ਤੇ ਇੰਨੀ ਡੈਕੋਰੇਸ਼ਨ ਵਧੀਆ ਕਿਤੇ ਕੀਤੀ ਹੋਏਗੀ ਕਿਸੇ ਨੇ।
ਨਹੀਂ, ਨਹੀਂ ਕੀਤੀ।
ਤੁਸੀਂ ਕੀ ਕਹਿਣਾ ਚਾਹੁੰਦੇ ਸਰ ਇਹਦੇ ਬਾਰੇ?
ਜੀ, ਇਹਨਾਂ ਦਾ ਦਿਲ ਬਹੁਤ ਵੱਡਾ ਪਿੰਡ ਦੇ ਆ, ਜਿਵੇਂ ਪ੍ਰਧਾਨ ਹੋਏ, ਕਿਹੜੇ ਪਿੰਡ ਦੇ ਕਮੇਟੀ ਵਾਲੇ ਮੈਂਬਰ ਆ, ਇਹਨਾਂ ਦਿਲ ਖੋਲ ਕੇ ਸਾਨੂੰ ਕਿਹਾ ਖੁੱਲ੍ਹਾ ਕੰਮ ਕਰੋ, ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਕਿੰਨੀ ਤੇ ਫੁੱਲਾਂ ਦੀ ਵਰਖਾ ਕੀਤੀ ਆ, ਰਸਤੇ 'ਚ ਫੁੱਲ ਵਰਖਾਏ ਆ, ਸਾਰੇ ਅਸੀਂ ਤਾਜ਼ੇ ਲਿਆ ਕੇ ਆਪਦੀ ਜ਼ਿੰਮੇਵਾਰੀ ਨਾਲ ਵਧੀਆ ਕੰਮ ਕੀਤਾ। ਕੋਈ ਅੰਦਰ ਗੁਰੂ ਮਹਾਰਾਜ ਦੇ ਆਪਾਂ ਚੀਜ਼ ਪੁਰਾਣੀ ਨਹੀਂ ਲਾਈ, ਸਾਰੀ ਨਵੀਂ ਲਾਈ ਆ। ਇਸ ਕਰਕੇ ਆਪਾਂ ਨੂੰ ਉਹਨਾਂ ਨੇ ਦਿਲ ਖੋਲ ਕੇ ਕੰਮ ਕਰਨ ਲਈ ਕਿਹਾ ਸੀ, ਅਸੀਂ ਉਸ ਹਿਸਾਬ ਨਾਲ ਕੀਤਾ ਸੀ, ਪੂਰੇ ਉਤਰੇ ਆ ਟਾਈਮ ਸਿਰ ਕੰਮ। ਪਰ ਕਿਵੇਂ ਇਹਨਾਂ ਨੇ ਗੁਰੂ ਮਹਾਰਾਜ ਦਾ ਗੁਰਪੁਰਬ ਬਣਾਇਆ ਵਾ ਆਪਣਾ, ਪਿੰਡਾਂ ਦੇ ਵਿੱਚ ਕਿਤੇ ਵੀ ਆਪਾਂ ਬਣਦਾ ਇੱਦਾਂ ਮਾਨ ਸਨਮਾਨ ਕਦੇ ਨਹੀਂ ਦੇਖਿਆ ਆਪਣੀ ਜ਼ਿੰਦਗੀ ਵਿੱਚ। ਇਹ ਪਹਿਲਾ ਪਿੰਡ ਆ ਕਿਹੜਾ ਭਾਗਾਂ ਦਾ ਵਧਾਈ ਦਾ ਪਾਤਰਦਾਰ ਆ। ਅਸੀਂ ਆਪਦੇ ਦਿਲੋਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦੇ ਆ, ਗੁਰੂ ਪਰਬ ਦੀਆਂ ਲੱਖ ਲੱਖ ਉਹਨਾਂ ਨੂੰ ਵਧਾਈਆਂ ਦੇਣਾ ਚਾਹੁੰਦੇ ਆ। ਕਿੰਨਾ ਇਹਨਾਂ ਨੇ ਸੋਹਣਾ ਕੰਮ ਤੇ ਗੁਰੂ ਮਹਾਰਾਜ ਦਾ ਆਪਣਾ ਆਦਰ ਕੀਤਾ। ਪਹਿਲਾ ਪਾਤਸ਼ਾਹੀ ਆਪਣੀ ਬਾਬਾ ਨਾਨਕ ਦਾ ਕਿਵੇਂ ਵੀ ਆਪਣਾ ਦਿਲੋਂ ਸਾਰਿਆਂ ਦਿਲ ਖੋਲ ਕੇ ਸਾਰੇ ਪਿੰਡ ਦਿਆਂ ਦਾ ਸਹਿਯੋਗ ਆ। ਕਿਵੇਂ ਦੀਪਮਾਲਾ ਸਾਰੇ ਪਿੰਡ ਦੇ ਵਿੱਚ ਹੋਈ ਆ, ਕਦੇ ਨਹੀਂ ਕਿਤੇ ਦੇਖੀ ਅੱਜ ਤੱਕ। ਕਿਉਂ ਇਹ ਗੁਰਦੁਆਰੇ ਵਿੱਚ ਸਾਰੇ ਬੰਦੇ ਆਪਣੇ ਕਿਵੇਂ ਲੰਗਰ ਚੱਲਦਾ, ਪ੍ਰਬੰਧ ਆ, ਫੁੱਲ ਬਹੁਤ ਸੋਹਣਾ ਹੋਇਆ ਹੋਇਆ। ਕਿਵੇਂ ਇਹਦੇ ਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡੀ ਇਹਨਾਂ ਨੇ, ਕਿਸੇ ਪਾਸੇ ਕਿਸੇ ਚੀਜ਼ ਨਹੀਂ ਹੋਣੀ। ਖੁੱਲੇ ਦਿਲ ਦੇ ਬੰਦੇ ਆ, ਬਹੁਤ ਸੋਹਣਾ ਕੰਮ ਹੋਇਆ। ਹਾਂਜੀ।
ਮੈਮ, ਗੁਰਪੁਰਬ ਮਨਾਇਆ ਗਿਆ ਜਿਹੜਾ ਪਿੰਡ 'ਚ, ਪਹਿਲਾਂ ਨਾਲੋਂ ਬਹੁਤ ਵੱਖਰੇ ਤਰੀਕੇ ਨਾਲ ਮਨਾਇਆ ਗਿਆ ਵਾ। ਤੁਸੀਂ ਅ, ਤੁਹਾਡਾ ਕੀ ਐਕਸਪੀਰੀਅੰਸ ਹੈ ਇਸ ਬਾਰੇ?
ਜਿਵੇਂ ਅਸੀਂ ਕਾਫੀ ਸਾਲਾਂ ਬਾਅਦ, ਮੈਂ ਤਕਰੀਬਨ ਵੀਹ ਸਾਲਾਂ 'ਚ ਤਿੰਨ ਕੁ ਵਾਰੀ ਹੋਈ ਆਈ ਹਾਂ ਵੀ ਜਿਵੇਂ ਇਸ ਵਾਰੀ ਆਏ ਆ, ਜਦੋਂ ਟਿਕਟ ਲਈ ਸੀ, ਐ ਸੀਗਾ ਵੀ ਗੁਰਪੁਰਬ ਮਨਾਉਣ ਜਾ ਰਹੇ ਹਾਂ, ਬਹੁਤ ਜ਼ਿਆਦਾ ਖੁਸ਼ੀ ਸੀ। ਜਿਵੇਂ ਇਹਨਾਂ ਨੇ ਆਪਸ ਵਿੱਚ ਹੀ ਸਲਾਹ ਕੀਤੀ ਕਿ ਇਸ ਵਾਰੀ ਆਪਾਂ ਕੁਝ ਵੱਖਰਾ ਕਰਨਾ ਪਿੰਡ 'ਚ, ਤੇ ਜਿੰਨੇ ਮੁੰਡੇ ਸੀਗੇ ਸਾਰੇ ਮਤਲਬ ਪੂਰੇ ਨਾਲ ਉਹਨਾਂ ਨੇ ਰਾ- ਰਾਏ ਸਲਾਹ ਕੀਤੀ, ਪੂਰੇ ਰਲੇ ਸਾਰੇ ਜਿੰਨੇ ਵੀ ਐਨ ਆਰ ਆਈ ਮੁੰਡੇ ਨੇ, ਸਭ ਦੀ ਮਿਹਨਤ ਬਰੋਬਰ ਆ। ਸਾਰੇ ਦਿਨ ਰਾਤ ਜਾਣੀ ਫੋਨਾਂ ਤੇ ਲੱਗ-ਲੱਗ ਉਹਨਾਂ ਨੇ ਪੂਰੀ ਮਿਹਨਤ ਕੀਤੀ ਆ ਤੇ ਬਹੁਤ ਜ਼ਿਆਦਾ ਵਧੀਆ ਲੱਗਿਆ ਵੀ ਜਦੋਂ ਇਹ ਸਾਰੀਆਂ ਤਿਆਰੀਆਂ ਹੋ ਰਹੀਆਂ ਸੀ। ਕੱਲ ਵੀ ਜਦੋਂ, ਪਰਸੋਂ ਵੀ ਜਦੋਂ ਜਿੱਦਣ ਪ੍ਰਕਾਸ਼ ਹੋਏ ਨੇ, ਮਹਾਰਾਜ ਲੈ ਕੇ ਆਂਦੇ ਨੇ, ਬਹੁਤ ਜਿਵੇਂ ਚਾਅ ਵਾਲਾ ਮਾਹੌਲ ਸੀਗਾ, ਬਹੁਤ ਖੁਸ਼ੀ ਸੀ, ਬਹੁਤ ਵਧੀਆ ਲੱਗ ਰਿਹਾ ਸੀਗਾ।
ਤੇ ਤੁਸੀਂ ਸਪੈਸ਼ਲੀ ਗੁਰਪੁਰਬ ਮਨਾਉਣ ਲਈ ਆਏ ਹੋ?
ਸਪੈਸ਼ਲੀ ਗੁਰਪੁਰਬ ਮਨਾਉਣ ਵਾਸਤੇ ਆਏ ਹਾਂ।
ਠੀਕ ਹੈ, ਤੇ ਕਿੱਦਾਂ ਦਾ ਐਕਸਪੀਰੀਅੰਸ ਆਪ ਉਧਰ ਵੀ ਆਪਣੇ ਅ, ਮਤਲਬ ਅਗਰ ਕਹਿ ਲਓ ਆਪਾਂ ਬਾਹਰ ਵੀ ਗੁਰਪੁਰਬ ਮਨਾਏ ਜਾਂਦੇ ਆ, ਇੱਧਰਲੇ ਤੇ ਉੱਧਰਲੇ ਗੁਰਪੁਰਬ 'ਚ ਤੁਹਾਨੂੰ ਕੀ ਫਰਕ ਲੱਗਦਾ ਹੈ?
ਮੈਨੂੰ ਇਹ ਲੱਗਦਾ ਵੀ ਉਧਰ ਹੁਣ ਜ਼ਿਆਦਾ ਹੋ ਗਿਆ ਗਾ ਇੱਧਰ ਨਾਲੋਂ ਗੁਰਸਿੱਖੀ। ਉਧਰ ਜਿਵੇਂ ਕੋਈ ਵੀ ਤਿਉਹਾਰ ਮਨਾਉਂਦੇ ਆ, ਬਹੁਤ ਵਧੀਆ ਗਾ, ਬਹੁਤ ਸੰਗਤ ਉਤਸ਼ਾਹ ਨਾਲ, ਬੱਚੇ ਵੀ ਨੇ ਉੱਥੋਂ ਦੇ ਤਕਰੀਬਨ ਪੂਰੇ ਬਹੁਤ ਬੱਚੇ ਨੇ ਗੁਰਸਿੱਖੀ 'ਚ। ਲੱਗ ਰਿਹਾ ਇੱਥੋਂ ਨਾਲੋਂ ਉਧਰ ਜ਼ਿਆਦਾ ਵਧੀਆ ਹੋ ਰਿਹਾ। ਉਹੀ ਆਪਾਂ ਸੋਚ ਕੇ ਆਏ ਸੀ ਵੀ ਜਿਵੇਂ ਅਸੀਂ ਨਿੱਕੇ ਹੁੰਦੇ, ਛੋਟੇ ਹੁੰਦੇ ਸਾਡੇ ਟਾਈਮ ਸੀਗੇ, ਮਤਲਬ ਮਨਾਉਂਦੇ ਸੀ, ਕੋਈ ਵੀ ਤਿਉਹਾਰ ਮਨਾਉਂਦੇ ਸੀ, ਬਹੁਤ ਖੁਸ਼ੀਆਂ ਹੁੰਦੀਆਂ ਸੀ ਉਸ ਟਾਈਮ, ਦਿਲਾਂ 'ਚ ਚਾਅ ਹੁੰਦੇ ਸੀ। ਪਰ ਉਹ ਹੁਣ ਜਿਵੇਂ ਖਤਮ ਜਿਹੇ ਹੁੰਦੇ ਜਾ ਰਹੇ ਸੀ, ਉਹਨੇ ਹੁਣ ਚਾਅ ਨਹੀਂ ਹੈਗੇ, ਤੁਸੀਂ ਵੀ ਦੇਖਦੇ ਹੋਵੋਗੇ।
ਹਮ ਹਮ।
ਪਰ ਹੁਣ ਆਪਾਂ ਉਵੇਂ ਹੀ ਚਾਹੁੰਦੇ ਸੀ ਵੀ ਉਵੇਂ ਦਾ ਮਾਹੌਲ ਬਣੇ। ਜਿਹਨੂੰ ਵੀ ਮਿਲਦੇ ਹਾਂ, ਜਿਹਨੂੰ ਵੀ ਪੁੱਛਦੇ ਹਾਂ, ਸਾਰੇ ਬਹੁਤ ਖੁਸ਼ ਨੇ, ਸਭ ਨੂੰ ਬਹੁਤ ਚਾਅ ਹੋ ਰਿਹਾ। ਸਾਰੇ ਕਹਿੰਦੇ ਆ ਵੀ ਚਲੋ ਸ਼ੁਰੂਆਤ ਹੋਈ, ਗਾਹਾਂ ਦੀ ਗਾਹਾਂ ਹੋਰ ਵੀ ਜਿਵੇਂ ਹੁਣ ਮੂਹਰਲੇ ਸਾਲ ਹੋਰ ਵੀ ਬੱਚੇ ਆਉਣਗੇ, ਜਿਨ੍ਹਾਂ ਨੂੰ ਆਹ ਸਾਲ ਜਿਵੇਂ ਟਾਈਮ ਘੱਟ ਸੀ, ਬਹੁਤ ਟਾਈਮ ਦੇ ਟਾਈਮ ਮਤਲਬ ਬਣਿਆ ਸਾਰਾ ਪ੍ਰੋਗਰਾਮ, ਤੇ ਮੂਹਰਲੇ ਸਾਲ ਨੂੰ ਹੁਣ ਸਾਰੇ ਆਪਦੇ ਆਪ ਨੂੰ ਪੂਰਾ ਵੀ ਉਹ ਉਡੀਕਣਗੇ ਵੀ ਆਹ ਟਾਈਮ ਨੂੰ ਆਪਾਂ ਉੱਥੇ ਚੱਲਣਾ ਵਾ।
ਤੇ ਜੋ ਤੁਸੀਂ ਸੋਚ ਕੇ ਆਏ ਸੀ ਇੱਧਰ ਉਹ ਚੀਜ਼ ਹੋਈ ਹੈ?
ਉਦੋਂ ਵੱਧ ਕੇ ਹੀ ਲੱਗਿਆ ਵੀ ਇੰਨਾ ਉਤਸ਼ਾਹ ਲੋਕਾਂ 'ਚ ਦੇਖਿਆ, ਸਭ ਨੂੰ ਚਾਅ ਸੀ, ਜਿਵੇਂ ਸਾਰੇ ਆਪਦੇ ਆਪ 'ਚ ਦਿਲੋਂ ਚਾਹੁੰਦੇ ਸੀ ਵੀ ਮੌਕਾ ਮਿਲੇ। ਜਿਵੇਂ ਹੁਣ ਲੜੀਆਂ ਦੇਖੋ ਤੁਸੀਂ, ਸਾਰੇ ਘਰਾਂ ਦੇ ਲੱਗੀਆਂ ਵੀ, ਸਭ ਨੇ ਚਾਅ ਕੀਤਾ, ਸਭ ਨੂੰ ਮਤਲਬ ਸੀਗਾ ਕਿਤੇ ਨਾ ਕਿਤੇ ਉਹਨਾਂ ਦੇ ਦਿਲਾਂ 'ਚ ਵੀ ਆਪਾਂ ਨੂੰ ਮੌਕਾ ਮਿਲੇ, ਤੇ ਉਹ ਬਾਹਰ ਨਿਕਲਿਆ ਉਹਨਾਂ ਦਾ, ਉਹ ਜਿਹੜਾ ਉਹਨਾਂ ਦੇ ਦਿਲਾਂ 'ਚ ਚਾਅ ਸੀਗਾ, ਉਤਸ਼ਾਹ ਸੀ।
ਹਾਂਜੀ, thank you ma'am.
ਗੁਰਪੁਰਬ ਮਨਾਉਣ ਦਾ ਸਭ ਤੋਂ ਵੱਡਾ ਤਾਂ ਗੁਰਸਿੱਖੀ ਨਾਲ ਜੋੜਨਾ। ਛੋਟੇ ਬੱਚੇ ਤੋਂ ਲੈ ਕੇ ਵੱਡੇ ਬੱਚੇ ਨੂੰ ਤੁਸੀਂ ਦੇਖ ਹੀ ਰਹੇ ਹੋ, ਇੰਨਾ ਜ਼ਿਆਦਾ ਚਾਅ।
ਹਮ
ਇਹਦਾ ਮਤਲਬ ਛੋਟੇ ਬੱਚਿਆਂ ਨੂੰ ਜਿਨ੍ਹਾਂ ਨੂੰ ਨਹੀਂ ਵੀ ਸੀ ਪਤਾ, ਉਹ ਵੀ ਅੱਜ ਇਹ ਚਾਹੁੰਦੇ ਨੇ ਵੀ ਅਸੀਂ ਵੀ ਗੁਰਸਿੱਖ ਬਣੀਏ।
ਹਮ
ਇਹ ਇੱਕ ਬਹੁਤ ਵੱਡਾ ਉਪਰਾਲਾ। ਇਹ ਅੱਗੇ ਵੀ ਮਨਾਉਂਦੇ ਸੀ, ਹੋ ਸਕਿਆ ਐਨ ਆਰ I ਵੀਰਾਂ ਦੇ ਨਾਲ ਸਹਿਯੋਗ ਦੇ ਨਾਲ, ਤੇ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਤੁਸੀਂ ਇੱਥੇ ਇਸ ਤਰ੍ਹਾਂ ਮਨਾਓ।
ਹਮ
ਹੁਣ ਵੀ ਉਹ ਉੱਥੇ ਬੈਠੇ ਦੇਖ ਰਹੇ ਹੁੰਦੇ ਨੇ, ਸਾਨੂੰ ਬੜਾ ਚਾਅ ਹੁੰਦਾ, ਪੁੱਛਦੇ ਨੇ ਜਦੋਂ ਵੀ ਆਹ ਹੋ ਗਿਆ, ਆਹ ਹੋ ਗਿਆ।
ਹਮ
ਸਾਡੇ ਨਾਲੋਂ ਵੱਧ ਡਿਊਟੀਆਂ ਉਹ ਦਿੰਦੇ ਨੇ ਉੱਥੇ ਬੈਠੇ।
ਹਾਂਜੀ।
ਪਰਮਾਤਮਾ, ਹਾਂਜੀ।
ਮੈਮ, ਤੁਹਾਨੂੰ ਕੀ ਲੱਗਦਾ ਜਿਹੜੇ ਹੁਣ ਦੇ ਬੱਚੇ ਆ, ਜਿਹੜੇ ਗੁ- ਇਸ ਟਾਈਮ ਗੁਰਬਾਣੀ ਨਾਲੋਂ ਟੁੱਟਦੇ ਜਾ ਰਹੇ ਆ, ਉਹਨਾਂ ਨੂੰ ਗੁਰਬਾਣੀ ਨਾਲ ਜੋੜਨ ਲਈ ਗੁਰਪੁਰਬ ਤੋਂ ਇਲਾਵਾ ਅਸੀਂ ਹੋਰ ਕੀ ਕਰ ਸਕਦੇ ਹਾਂ?
ਹਾਂਜੀ। ਹੁਣ ਇਹਨਾਂ ਨੇ ਐਨ ਆਰ ਆਈ ਵੀਰਾਂ ਨੇ, ਬੱਚਿਆਂ ਨੇ ਸਾਡਿਆਂ ਨੇ ਗੁਰਮਤਿ ਸਕੂਲ ਖੋਲ੍ਹਣ ਲਈ ਬਹੁਤ ਜ਼ਿਆਦਾ ਜ਼ੋਰ ਦਿੱਤਾ ਹੋਇਆ। ਆਉਣ ਵਾਲੇ ਸਮੇਂ 'ਚ ਹੋ ਸਕਦਾ ਇਹ ਪੂਰਾ ਵੀ ਹੋਵੇ, ਪਰਮਾਤਮਾ ਕਰਨਗੇ ਆਪੇ। ਗੁਰੂ ਨਾਨਕ ਸਾਹਿਬ ਦੇ ਹੈਗੇ ਨੇ, ਉਹਨਾਂ ਨੇ ਆਪ ਹੀ ਕਰ ਦੇਣਾ ਸਭ ਕੁਛ, ਆਪ ਹੀ ਕਰਾ ਰਹੇ ਨੇ। ਹੁਣ ਵੀ ਅੱਜ ਦੇਖੋ ਆਪ ਹੀ ਵਰਤ ਰਹੇ ਨੇ। ਕੋਈ ਸੋਚ ਸਕਦਾ ਸੀ ਵੀ ਇੰਨੀ ਸੇਵਾ ਇੰਨੀ ਵੱਡੀ ਪੱਧਰ ਦੀ, ਆਪਾਂ ਇੱਕ ਸ- ਘਰ ਦਾ ਪ੍ਰੋਗਰਾਮ ਹੋਵੇ ਕਿੰਨਾ ਕਰਨਾ ਔਖਾ ਹੋ ਜਾਂਦਾ। ਹੁਣ ਬਿਨਾਂ ਸੱਦੇ ਬਿਨਾਂ ਕਹੇ ਲੋਕ ਹੁੰਮ ਹੁਮਾ ਕੇ ਪਹੁੰਚ ਰਹੇ ਆ। ਦੇਖੋ, ਸੇਵਾ ਕਰਨ ਦਾ ਇੰਨਾ ਉਤਸ਼ਾਹ, ਜਿਹੜਾ ਨਹੀਂ ਵੀ ਸੀ ਕਦੇ ਗੁਰਦੁਆਰੇ ਆਇਆ, ਉਹ ਵੀ ਜਾਣੀ ਸੇਵਾ ਤੇ ਵੱਧ ਚੜ੍ਹ ਕੇ ਹਿੱਸਾ।
Thank you ma'am.
ਕੀ ਨਾਮ
ਮੇਰਾ ਨਾਮ ਅਜੀਤਪਾਲ ਸਿੰਘ ਨਾਫਰੇ ਹੈ ਜੀ।
ਸਰ, ਕਿੱਥੋਂ ਆਏ?
ਮੈਂ ਰੋਪੜ ਸ਼ਹਿਰ ਤੋਂ ਆਇਆ ਜੀ।
ਕਿਆ- ਕਿਸ ਮਕਸਦ ਨੂੰ ਲੈ ਕੇ ਇੱਥੇ ਅੱਜ ਤੁਸੀਂ ਪਹੁੰਚੇ?
ਬਸ ਜੀ, ਗੁਰੂ ਨਾਨਕ ਦੇਵ ਦਾ ਗੁਰਪੁਰਬ ਸੀਗਾ ਜੀ। ਮੈਂ ਥੋੜਾ ਜਿਹਾ ਕਈ ਗੱਲਾਂ 'ਚ ਬਾਣੀ ਦੇ ਅਨੁਸਾਰ ਚੱਲਦਾ, ਕਈ ਗੱਲਾਂ 'ਚ ਚੱਲਦਾ, ਸਾਰੀ 'ਚ ਨਹੀਂ ਚੱਲਿਆ ਜਾਂਦਾ, ਮਨੁੱਖ ਹਾਂ ਆਪਾਂ, ਪਾਪਾਂ ਦੇ ਭਾਗੀ ਵੀ ਹਾਂ। ਇੱਕ ਓੰਕਾਰ ਤੋਂ ਵੀ ਚੱਲਦਾ ਤੇ ਲੇਕਿਨ ਬਹੁਤ ਜਗ੍ਹਾ ਜਾਂਦਾ ਮੈਂ ਦੇਖਦਾ ਤਾਂ ਇੱਕ ਓੰਕਾਰ ਦੀ ਉਹ ਗੱਲ ਪੂਰੀ ਨਹੀਂ ਹੁੰਦੀ। ਪ੍ਰਮਾਤਮਾ ਇੱਕ ਹੈ, ਗੋਡ is one, ਉਹ ਸਭ ਜਗ੍ਹਾ ਪੂਰੀ ਨਹੀਂ ਹੁੰਦੀ। ਮੈਂ ਇੱਥੇ ਦੀ ਵੀਡੀਓ ਦੇਖੀ ਤੁਹਾਡੀ, ਕੱਲ੍ਹ ਹੀ ਵੀਡੀਓ ਦੇਖੀ ਦੁਪਹਿਰ ਨੂੰ ਕਿ ਪਿੰਡ ਦੇ ਕਿਸੇ ਤੁਹਾਡਾ ਕੋਈ ਯੂਟਿਊਬਰ ਹੈ ਸ਼ਾਇਦ ਕੋਈ, ਉਹਨਾਂ ਨੇ ਵੀਡੀਓ ਪਾਈ ਹੋਈ ਸੀ, ਕਹਿੰਦੇ ਮੇਰਾ ਖੁਦ ਦਾ ਪਿੰਡ ਹੈ ਚੀਮਾ ਜੀ ਤੇ ਇੱਥੇ ਅਸੀਂ ਇਕੱਠੇ ਮਿਲ ਕੇ ਅਹ, ਸਾਰੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਦਾ ਗੁਰਪੁਰਬ ਮਨਾਉਣ ਰਹੇ ਹਾਂ ਔਰ ਉਹਦੇ ਵਿੱਚ ਅਸੀਂ ਸਭ ਤੋਂ ਵੱਡੀ ਅਹ, ਕੀ ਉਹ ਰੋਲ ਅਦਾ ਕਰ ਰਹੇ ਨੇ। ਕਹਿੰਦੇ ਅਸੀਂ ਭਗਤ ਰਵਿਦਾਸ ਜੀ ਦੇ ਗੁਰਦੁਆਰਾ ਸਾਹਿਬ ਤੋਂ ਅਸੀਂ ਬਾਣੀ ਦਾ ਪ੍ਰਕਾਸ਼ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਜਾਣਾ ਤੇ ਪ੍ਰਕਾਸ਼ ਜਾ ਕੇ ਕਰਨਾ ਦਮਦਮਾ ਸਾਹਿਬ ਗੁਰਦੁਆਰੇ। ਮਤਲਬ ਦੋਨਾਂ ਇੱਕ ਕਿਸਮ ਦਾ ਦੋਨਾਂ ਗੁਰਦੁਆਰਾ ਸਾਹਿਬ ਦਾ ਇਕੱਠੇ ਮਨਾਉਣ ਦਾ ਇਹ ਮੰਤਵ ਪੂਰਾ ਹੋ ਗਿਆ ਗੁਰੂ ਘਰ ਨੂੰ, ਗੁਰੂ ਘਰ ਦੇ ਵਿੱਚ ਗੁਰ- ਗੁਰਪੁਰਬ ਮਨਾਉਣ ਦਾ। ਤੇ ਅੱਜ ਪੰਜ ਸੌ ਪਚਵੰਜਾ ਗੁਰਪੁਰਬ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਤੇ ਤੁਸੀਂ ਦਮਦਮਾ ਸਾਹਿਬ ਗੁਰਦੁਆਰੇ ਚ ਮਨਾਇਆ ਜੀ। ਉਹ ਗੱਲ ਨੂੰ ਸੁਣ ਕੇ ਜੀ ਕੱਲ ਮੈਂ ਥੋੜਾ ਜਿਹਾ ਮਨ ਮੇਰਾ ਟੁੰਬਿਆ ਗਿਆ, ਸੱਚੀ ਗੱਲ ਦੱਸਾਂ। ਕਈ ਵਾਰੀ ਭਾਵੁਕ ਹੋ ਜਾਂਦਾ, ਮਨ ਭਰ ਵੀ ਜਾਂਦਾ ਤੇ ਮੈਂ ਉਸੇ ਟਾਈਮ ਮੈਂ ਮਿਸਿਸ ਨੂੰ ਕਹਿ ਦਿੱਤਾ ਸੀਗਾ, ਮੈਂ ਮੈਂ ਤਾਂ ਜੀ ਸਵੇਰੇ ਮੇਰਾ ਪੰਜ ਵਜੇ ਅਲਾਰਮ ਪੱਕੇ ਲੱਗਿਆ ਹੁੰਦਾ ਸੀ ਖੈਰ ਰੋਜ਼ ਦਾ ਹੀ, ਕਿ ਮੈਂ ਉੱਠ ਕੇ ਚੀਮਾ ਪਿੰਡ ਜਾਣਾ ਜੀ। ਕਹਿੰਦੇ ਚੀਮਾ ਪਿੰਡ ਕਿੱਥੇ? ਮੈਨੂੰ ਫਿਰ ਵੀਡੀਓ ਭੇਜੀ, ਦਿਖਾਈ, ਮੈਂ ਕਿਹਾ ਮੈਂ ਉੱਥੇ ਜਾਣਾ। ਅਸੀਂ ਹੰਸਾਲੀ ਸਾਹਿਬ ਜਾਂਦੇ ਨੇ ਪੱਕਾ ਹੀ, ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ, ਅਸੀਂ ਉਹਨਾਂ ਦੇ ਸੇਵਕ ਵੀ ਹਾਂ। ਤੇ ਉੱਥੇ ਵੀ ਦੋ ਤਿੰਨ ਵਾਰੀ ਫੋਨ ਆ ਚੁੱਕੇ, ਮੈਂ ਦੱਸਿਆ ਨਹੀਂ ਕਿੱਥੇ ਜਾ ਰਿਹਾ। ਮੈਂ ਕਿਹਾ ਹੁਣ ਜਾਂਦੇ ਹੋਏ ਸ਼ਾਮ ਨੂੰ ਜਾਵਾਂਗੇ, ਉੱਥੇ ਵੀ ਦਰਸ਼ਨ ਕਰਾਂਗੇ ਜੀ। ਤੇ ਮਿਸਿਸ ਜੀ ਕਹਿੰਦੇ ਫਿਰ ਬਾਅਦ ਚੋਂ, ਕਹਿੰਦੇ ਚਲੋ ਮੈਂ ਵੀ ਚੱਲਦੀ ਹਾਂ। ਫਿਰ ਅਸੀਂ ਸਾਨੂੰ ਇੱਥੇ ਆ ਕੇ ਨਾ ਬਹੁਤ ਹੀ ਚੰਗਾ ਲੱਗਿਆ, ਮੈਂ ਬਿਆਨ ਨਹੀਂ ਕਰ ਸਕਦਾ ਜੀ। ਮੈਂ ਉੱਥੇ ਬੈਠਾ ਬੈਠਾ ਬਹੁਤ ਵਾਰੀ ਭਾਵੁਕ ਹੋਇਆ, ਮੈਂ ਕੀਰਤਨ ਸੁਣਦਾ ਹੋਇਆ, ਤੁਹਾਡਾ ਸਾਰਾ ਇਕੱਠ ਦੇਖ ਕੇ, ਤੁਹਾਡਾ ਇਹ ਸੰਗਤ ਦਾ ਪਿਆਰ ਦੇਖ ਕੇ ਮੈਨੂੰ ਏਦਾਂ ਲੱਗ ਰਿਹਾ ਜਿਵੇਂ ਮੈਂ ਆਪਣੇ ਘਰ ਆ ਗਿਆ।
ਸਰ, ਆਪਾਂ ਦੇਖਦੇ ਹਾਂ ਅਹ ਪਿੰਡਾਂ ਦੇ ਵਿੱਚ ਦੇਖਦੇ ਹਾਂ ਜਿਹੜਾ ਅਹ ਜਿਹੜੀ ਆਪਣੀ ਨੌਜਵਾਨ ਪੀੜ੍ਹੀ ਹੈ, ਇਹ ਤਕਰੀਬਨ ਸੱਠ ਸੱਤਰ ਪਰਸੈਂਟ ਕੁਰਾਹੇ ਪੈ ਚੁੱਕੀ ਹੈ ਤੇ ਉਹ ਜਵਾਨੀ ਨੂੰ ਅਹ ਜਿਵੇਂ ਸਿੱਧੇ ਰਸਤੇ ਤੇ ਲਾਉਣ ਲਈ ਜਿਹੜੀ ਇੱਕ ਛੋਟੇ ਜਿਹੇ ਪਿੰਡ ਨੇ, ਚੀਮਿਆਂ ਦੇ ਪਿੰਡ ਨੇ ਪਹਿਲ ਕਦਮੀ ਕੀਤੀ ਆ ਨੌਜਵਾਨਾਂ ਨੇ, ਤੇ ਕਿਵੇਂ ਦੇਖਦੇ ਹੋ ਤੁਸੀਂ ਉਹਨਾਂ ਨੂੰ?
ਸਰ, ਸੱਚੀ ਦੱਸਾਂ ਜੀ, ਮੈਂ ਤੇ ਇਹ ਸੋਚ ਕੇ ਚੱਲ ਰਿਹਾ ਸੀਗਾ ਕਿ ਜੋ ਅੱਜ ਪਿੰਡ ਚੀਮਾ ਨੇ ਉਦਮ ਕੀਤਾ ਜਗਰਾਉਂ ਤਹਿਸੀਲ ਦੇ ਅੰਦਰ, ਤੇ ਇਹ ਤਾਂ ਉਦਮ ਹਰ ਪਿੰਡ ਦੇ ਵਿੱਚ ਹੋਣਾ ਚਾਹੀਦਾ। ਅਸਲ 'ਚ ਜਵਾਨੀ ਨੂੰ ਸੇਧ ਦੇਣ ਵਾਲਾ ਕੋਈ ਨਹੀਂ ਹੈ। ਮੈਂ ਨਾਮ ਸੁਣਿਆ ਸੀ ਅਹ ਸ਼ਾਇਦ ਸਰਦਾਰ ਅਹ, ਗੋਗਾ ਜੀ ਦਾ, ਕੀ ਨਾਮ ਉਹਨਾਂ ਦਾ ਪੂਰਾ? ਗੁਰਿੰਦਰਜੀਤ ਸਿੰਘ ਗੋਗਾ ਜੀ, ਜੋ ਕਿ ਅਹ, ਬਾਹਰੋਂ ਕੈਨੇਡਾ ਤੋਂ ਆਏ ਨੇ, ਕੈਲਗਰੀ ਤੋਂ ਆਏ ਨੇ। ਤੇ ਐਦਾਂ ਦੇ ਵੀਰਾਂ ਦੀ ਵੀਰਾਂ ਦਾ ਉਦਮ ਚਾਹੀਦਾ ਕਿ ਜਿਹੜੇ ਨੂੰ ਸੇਧ ਦੇ ਸਕਣ ਔਰ ਪਿੰਡ ਸਾਰਿਆਂ ਦੀ ਗੱਲ ਮੰਨ ਕੇ ਵੀ ਚੱਲੇ। ਅੱਜ ਕੱਲ ਬਹੁਤ ਪਿੰਡ ਨੇ ਜਿਹੜੇ ਇਕੱਠੇ ਹੋਣ ਦੀ ਕੋਸ਼ਿਸ਼ ਕਰਦੇ ਨੇ, ਬੜੇ ਜਵਾ- ਨੌਜਵਾਨ ਨੇ ਨਾ, ਨੌਜਵਾਨ ਪੀੜ੍ਹੀ ਹੈ ਜੀ, ਇਹ ਮੰਨਦੀ ਨਹੀਂ, ਫਿਰ ਟੁੱਟਦੀ ਜਾਂਦੀ ਹੈ ਅੱਗੇ। ਉਹਦਾ ਕਾਰਨ ਬਹੁਤ ਵੱਡਾ ਜੀ, ਉਹ ਆਪਾਂ ਸਾਰਿਆਂ ਨੂੰ ਪਤਾ ਹੈ ਜੀ।
ਇੱਕ ਸਟੇਜ ਹਾਂਜੀ
ਔਰ ਨਸ਼ੇ, ਹੋਰ ਚੀਜ਼ਾਂ ਸਾਰੇ, ਇਹਨਾਂ ਚੀਜ਼ਾਂ ਦਾ ਕਾਰਨ ਆ, ਆਪਾਂ ਉਹ ਚੀਜ਼ਾਂ ਨੂੰ ਮਿਲ ਕੇ ਦੂਰ ਕਰਨਾ ਪਊਗਾ। ਕਿਸੇ ਸਰਕਾਰ ਨੇ ਨਹੀਂ ਕਰਨਾ ਹੁੰਦਾ ਜੀ, ਨਾ ਹੀ ਜੇ ਇਕੱਲੀ ਪੁਲਿਸ ਕੋਲੋਂ ਉਹ ਕਰ ਸਕਦੇ, ਇਹ ਤਾਂ ਆਪਾਂ ਨੂੰ ਕਰਨਾ ਪੈਣਾ ਜੀ ਪਿੰਡ ਪਿੰਡ ਦੇ ਵਿੱਚ, ਤਾਂ ਫਿਰ ਐਦਾਂ ਦੇ ਉਦਮ ਤਾਂ ਹਰ ਘਰ 'ਚ ਹੋਣਗੇ ਜੀ।
ਅਹ ਤੁਸੀਂ ਸਟੇਜ ਤੇ ਇੱਕ ਜ਼ਿਕਰ ਕੀਤਾ ਸੀਗਾ ਵੀ ਅਹ ਜਿਹੜੀਆਂ ਅਹ ਜਿਵੇਂ ਇਸ ਤਰ੍ਹਾਂ ਇਸ ਪਿੰਡ ਦੇ ਵਿੱਚ ਇਹਨਾਂ ਦੀਆਂ ਦੋਨਾਂ ਗੁਰਦੁਆਰੇ ਸਾਹਿਬ ਦੀ ਕਮੇਟੀਆਂ ਨੇ ਮਿਲ ਕੇ ਅਹ ਵਧੀਆ ਉਪਰਾਲਾ ਕੀਤਾ, ਤੇ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਜਿਹੜੀਆਂ ਕਮੇਟੀਆਂ ਦੇ ਮੂੰਹ ਪੱਟ ਧੀੜਾ, ਕਿਉਂਕਿ ਹਰੇਕ ਨੂੰ ਗੋਲਕ ਤੱਕ ਹੀ ਮਤਲਬ ਆ, ਕਿਉਂਕਿ ਅੱਜ ਜਿਹੜੇ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅ, ਅਵਤਾਰ ਪੁਰਬ ਨੇ ਤੇ ਕਈਆਂ ਗੁਰਦੁਆਰਾ ਗੁਰੂ ਘਰਾਂ ਦੇ ਵਿੱਚ ਅੱਜ ਅਵਤਾਰ ਪੁਰਬ ਮਨਾਏ ਨਹੀਂ ਗਏ, ਕਿ ਇਹਨਾਂ ਕਮੇਟੀਆਂ ਦੇ ਵੱਡੇ ਰੋਲ ਨੇ।
ਹਾਂਜੀ, ਸੱਚੀ ਦੱਸਾਂ ਜੀ, ਮੇਰੀ ਤਾਂ ਜਿਹੜੀ ਸੋਚ ਇਹ ਹੈ ਜੀ ਕਿ ਗੁਰੂ ਘਰ ਇੱਕੋ ਹੀ ਹੋਣਾ ਚਾਹੀਦਾ ਇੱਕ ਪਿੰਡ ਵਿੱਚ, ਚਾਹੇ ਜਿੱਡਾ ਮਰਜ਼ੀ ਪਿੰਡ ਹੋਵੇ ਜੀ, ਗੁਰੂ ਘਰ ਇੱਕ ਹੋਣਾ ਚਾਹੀਦਾ ਜੀ। ਜੇ ਗੁਰੂ ਘਰ ਇੱਕ ਹੋਊਗਾ ਨਾ, ਸਾਰੀ ਸੰਗਤ ਪਿੰਡ ਦੀ ਉੱਥੇ ਇਕੱਠੀ ਹੋਏਗੀ, ਪਿੰਡ ਦਾ ਪਿਆਰ ਰਹੇਗਾ, ਧੀਆਂ ਭੈਣਾਂ ਦਾ ਪਿਆਰ ਹੋਏਗਾ, ਭਰਾਵਾਂ ਦਾ ਪਿਆਰ ਹੋਏਗਾ, ਇੱਕ ਦੂਜੇ ਦੀ ਰਿਸਪੈਕਟ ਹੋਏਗੀ, ਇੱਜ਼ਤ ਹੋਏਗੀ। ਤੇ ਜਿਹੜੀ ਕਮੇਟੀਆਂ ਵੀ ਨੇ, ਉਹਨਾਂ ਨੂੰ ਵੀ ਇਹ ਚੀਜ਼ ਚਾਹੀਦੀ ਹੈ ਕਿ ਇਹ ਨਹੀਂ ਦੇਖਣਾ ਕਿ ਕੌਣ ਮੈਂ ਚੜਾ ਗਿਆ, ਕੌਣ ਨਹੀਂ ਚੜਾ ਗਿਆ। ਹਰ ਹਰ ਬੰਦਾ ਆਪਣੀ ਸੋਚ ਦੇ ਅਨੁਸਾਰ, ਆਪਣੀ ਸ਼ਰਧਾ ਦੇ ਅਨੁਸਾਰ ਜੋ ਵੀ ਹੁੰਦਾ ਨਾ, ਗੁਰੂ ਘਰ ਤਿਲ ਫੁੱਲ ਭੇਟਾ ਕਰਦਾ, ਚਾਹੇ ਕਿਸੇ ਦਾ ਇੱਕ ਰੁਪਿਆ ਹੋਵੇ, ਚਾਹੇ ਕਿਸੇ ਦਾ ਸੌ ਰੁਪਿਆ ਹੋਵੇ ਜੀ। ਉਹਨਾਂ ਨੂੰ ਬਸ ਸਿਰਫ ਇੱਕ ਸਤਿਕਾਰ ਸਹਿਤ ਲੈਣਾ ਚਾਹੀਦਾ ਵੀ ਉਹ ਗੁਰੂ ਘਰ ਆਏ ਨੇ ਨਮਸਕਾਰ ਕਰਨ ਲਈ, ਸਭ ਦਾ ਸਤਿਕਾਰ ਹੋਣਾ ਚਾਹੀਦਾ। ਤੇ ਕਮੇਟੀਆਂ 'ਚ ਇਹ ਗੱਲ ਹੋਣੀ ਚਾਹੀਦੀ ਹੈ। ਮੇਰੀ ਸੋਚ ਥੋੜ੍ਹੀ ਜਿਹੀ ਅਲੱਗ ਹੈ ਜੀ, ਮੈਂ ਕਹਿੰਦਾ ਗੁਰੂ ਘਰਾਂ ਦੇ ਉੱਪਰ ਅੰਨ੍ਹੇਵਾਹ ਪੈਸਾ ਨਾ ਲਾਈ ਜਾਈਏ ਜੀ, ਆਪਾਂ ਥੋੜ੍ਹੀ ਨੌਜਵਾਨਾਂ ਨੂੰ ਸਿੱਖੀ ਵੱਲ ਸੇਧ ਦੇ ਕੇ ਆਪਾਂ ਉੱਧਰ ਨੂੰ ਮੋੜ ਲਈਏ ਜੀ।
ਹਾਂਜੀ।
ਸਰ, ਅ, ਅ, ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ? ਜੀ ਮੈਂ ਪਿੰਡ
ਚੀਮਾ ਪਿੰਡ ਦੇ ਨੌਜਵਾਨਾਂ ਨੂੰ ਤਾਂ ਜੀ ਮੈਂ ਜੇ ਸੱਚੀ ਦੱਸੋ ਕੀ ਕਹਿਣਾ ਚਾਹਾਂ, ਮੈਂ ਇੱਕ ਗੱਲ ਕਹਿਣਾ ਹੁੰਦਾ। ਐਕਚੁਅਲੀ ਮੈਂ ਇੱਕ ਅਧਿਆਪਕ ਵੀ ਹਾਂ ਜੀ, ਮੈਂ ਮੇਰੇ ਇੰਸਟੀਟਿਊਸ਼ਨਸ ਨੇ ਆਪਣੇ, ਤੇ ਜਿਹੜਾ ਕੋਈ ਬੱਚਾ ਚੰਗਾ ਕੰਮ ਕਰਦਾ ਜੀ, ਮੈਂ ਇੱਕ ਗੱਲ ਕਹਿਣਾ ਹੁੰਦਾ, ਆ ਦੇਖੋ ਕੈਮਰੇ ਸਾਹਮਣੇ ਕਹਿ ਰਿਹਾ, ਸਲੂਟ ਹੈ ਚੀਮਾ ਪਿੰਡ ਨੂੰ। This is all. Thank you so nice sir.
Ma'am, ਜੋ ਗੁਰਪੁਰਬ ਮਨਾਇਆ ਗਿਆ ਪਿੰਡ ਚੀਮਿਆਂ 'ਚ, ਅਹ ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਲੱਗਿਆ ਜੀ, ਸਾਡੇ ਪਿੰਡ ਦੇ ਨੌਜਵਾਨਾਂ ਨੇ ਗੁਰਪੁਰਬ ਬਹੁਤ ਵਧੀਆ ਢੰਗ ਨਾਲ ਮਨਾਇਆ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਨੌਜਵਾਨ ਪੀੜ੍ਹੀ ਸਾਡੀ ਗੁਰਸਿੱਖੀ ਵੱਲ ਮੁੜ ਕੇ ਆਈ ਆ। ਜੋ ਅੱਜ ਕਿਤੇ ਮੈਂ ਅੱਜ ਇਹ ਦੇਖਿਆ ਕਿ ਅੱਜ ਜਿਹੜਾ ਕੋਈ ਕਦੇ ਅਮ, ਵੀ ਗੁਰਦੁਆਰੇ ਨਹੀਂ ਸੀ ਆਇਆ, ਅੱਜ ਉਹ ਵੀ ਮੈਂ ਦੇਖਿਆ ਇੱਥੇ ਆਇਆ। ਬਹੁਤ ਵਧੀਆ ਜੀ, ਸਾਡਾ ਚੀਮਾ ਨੰਬਰ ਨੰਬਰ ਵਨ। ਪਰਮਾਤਮਾ ਕਰੇ ਇਹਨੂੰ ਅੱਗੇ ਤੱਕ ਤਰੱਕੀਆਂ ਬਖਸ਼ੇ, ਪਰਮਾਤਮਾ ਉਹਨਾਂ ਨੌਜਵਾਨਾਂ ਬੱਚਿਆਂ ਨੂੰ ਤਰੱਕੀਆਂ ਤੰਦਰੁਸਤੀਆਂ ਬਖਸ਼ੇ, ਅੱਗੇ ਤੋਂ ਹੋਰ ਵੀ ਵੱਧ ਕੇ ਉਪਰਾਲਾ ਕਰਨ ਦੀ ਹਿੰਮਤ ਬਖਸ਼ੇ।
ਠੀਕ ਹੈ, thank
Waheguru ji ਕਾ ਖਾਲਸਾ।
ਮੈਮ, ਜੋ ਗੁਰਪੁਰਬ ਮਨਾਇਆ ਗਿਆ ਪਿੰਡ ਚੀਮਿਆਂ 'ਚ, ਅਹ ਤੁਸੀਂ ਕਿੱਦਾਂ ਦੇਖਦੇ ਹੋ ਇਹਨੂੰ ਜਾਂ ਕਿੰਨਾ ਵਧੀਆ ਲੱਗਿਆ ਤੁਹਾਨੂੰ?
ਜੋ ਅੱਜ ਗੁਰਪੁਰਬ ਸਾਡੇ ਪਿੰਡ ਵਿੱਚ ਮਨਾਇਆ ਜਾ ਰਿਹਾ ਹੈ, ਇਹ ਬਿਆਨ ਕਰਨਾ ਹੀ ਮੁਸ਼ਕਲ ਹੈ, ਕਿਉਂਕਿ ਇਸ ਤੋਂ ਪਹਿਲਾਂ ਕਦੇ ਵੀ ਸਾਡੇ ਪਿੰਡ ਵਿੱਚ ਇਦਾਂ ਦਾ ਗੁਰਪੁਰਬ ਨਹੀਂ ਮਨਾਇਆ ਗਿਆ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਪਿੰਡ ਵਾਲਿਆਂ ਨੇ, ਖਾਸ ਕਰਕੇ ਐਨ ਆਰ ਆਈ ਵੀਰਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਵਾ, ਜਿਹਦੇ ਕਾਰਨ ਪਿੰਡ ਵਿੱਚ ਹਰ ਇੱਕ ਬੱਚਾ ਕੀ ਬਜ਼ੁਰਗ, ਮਾਤਾਵਾਂ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਇੱਕ ਮਤਲਬ ਇੱਕ ਇਹੋ ਜਿਹਾ ਨਜ਼ਾਰਾ ਜੋ ਸਪੈ- ਕਦੇ ਵੀ ਦੇਖਣ ਨੂੰ ਨਹੀਂ ਮਿਲਿਆ। ਇਸ ਲਈ ਸਾਡਾ ਪਿੰਡ ਇਸ ਲਈ ਅਸੀਂ ਚਾਹੁੰਦੇ ਹਾਂ ਕਿ ਹੋਰ ਵੀ ਨੌਜਵਾਨ ਪੀੜ੍ਹੀ ਇਸ ਵਿੱਚ ਅੱਗੇ ਆਵੇ। Thank you. ਹੋਰ ਕੁਛ?
ਮੈਮ, ਗੁਰਪੁਰਬ ਜਿਹੜਾ ਪਹਿਲਾਂ ਵੀ ਮਨਾਇਆ ਗਿਆ ਸੀ ਪਿੰਡ 'ਚ, ਪਰ ਪਿਛਲੇ ਗੁਰਪੁਰਬ ਤੋਂ ਤੇ ਇਹ ਹੁਣ ਵਾਲੇ ਗੁਰਪੁਰਬ ਤੋਂ ਤੁਹਾਨੂੰ ਕੀ ਵੱਖ ਲੱਗਦਾ ਹੈ?
ਹਮ ਦੇਖੋ, ਪਿੰਡ ਵਿੱਚ ਹਮੇਸ਼ਾ ਹਰ ਸਾਲ ਗੁਰਪੁਰਬ ਮਨਾਇਆ ਜਾਂਦਾ ਵਾ, ਪਰ ਇਸ ਵਾਰ ਬਹੁਤ ਜ਼ਿਆਦਾ ਉਤਸ਼ਾਹ ਸੀ ਸਾਰਿਆਂ 'ਚ। ਜਿਵੇਂ ਤੁਸੀਂ ਦੇਖਦੇ ਹੋ ਕਿ ਗੁਰਪੁਰਬ ਦੇ ਤਿੰਨ ਦਿਨ ਪਹਿਲਾਂ ਹੀ ਪਿੰਡ ਵਿੱਚ ਬਹੁਤ ਜ਼ਿਆਦਾ ਰੌਣਕਾਂ ਲੱਗੀਆਂ ਹੋਣ ਕਾਰਨ ਤੁਸੀਂ ਦੇਖਦੇ ਹੋ ਕਿ ਹਰ ਕੋਈ ਬੱਚਾ, ਵੱਡਾ, ਹਰ ਕੋਈ ਪੂਰੇ ਉਤਸ਼ਾਹ ਨਾਲ ਇਸ ਵਿੱਚ ਆਇਆ। ਹਾਂਜੀ।
ਮੈਮ
ਖਾਸ ਕਰਕੇ ਸਾਡੇ ਸਰਪੰਚ ਸਾਹਿਬ ਦੇ ਸਹਿਯੋਗ ਨਾਲ ਉਹਨਾਂ ਨੇ ਜੋ ਕਿਹਾ ਕੀਤਾ, ਠੀਕ ਹੈ, ਸਾਰਿਆਂ ਨੂੰ ਬਹੁਤ ਸਾਰੇ ਮਿਲ ਜੁਲ ਕੇ ਗੁਰਪੁਰਬ ਮਨਾਇਆ।
ਮੈਮ, ਜਿਹੜੇ ਹੁਣ ਅ, ਬੱਚੇ ਅੱਜ ਦੀ ਜਨਰੇਸ਼ਨ ਆ, ਇਹ ਕਿਤੇ ਨਾ ਕਿਤੇ ਗੁਰਬਾਣੀ ਤੋਂ ਦੂਰ ਹੁੰਦੀ ਜਾ ਰਹੀ ਹੈ, ਟੁੱਟਦੀ ਜਾ ਰਹੀ ਆ, ਤਾਂ ਤੁਹਾਨੂੰ ਲੱਗਦਾ ਵੀ ਜਿਹੜਾ ਹੁਣ ਉਪਰਾਲਾ ਹੋਇਆ ਇਹ ਸਫਲਤਾਪੂਰਵਕ ਹੈਗਾ ਉਹਨਾਂ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ ਲਈ?
ਗੁਰਬਾਣੀ ਨਾਲ ਜੋੜਨ ਦੇ ਨਾਲ ਸਫਲਤਾਪੂਰਵਕਤਾ ਜੋ ਹੈਗਾ, ਤੁਸੀਂ ਇਹ ਦੇਖੋ ਕਿ ਹਰ ਇੱਕ ਬੱਚਾ, ਚਾਹੇ ਉਹ ਛੋਟਾ ਚਾਹੇ ਵੱਡਾ, ਹਰ ਇੱਕ ਬੱਚੇ ਦੇ ਸਿਰ ਉੱਤੇ ਦਸਤਾਰ ਸਜੀ ਹੋਈ ਆ। ਕਿ ਬੱਚਿਆਂ 'ਚ ਮੇਰਾ ਖੁਦ ਦਾ ਬੇਟਾ ਵੀ ਇਸ ਵਿੱਚ ਹੈ ਵੀ ਉਹ ਦਸਤਾਰ ਮਤਲਬ ਉਹਨੇ ਪਟਕਾ ਤੱਕ ਨਹੀਂ ਬੰਨਿਆ ਵੀ ਨਹੀਂ, ਸਾਰਿਆਂ ਨੇ ਵੀਰਿਆਂ ਨੇ ਕਿਹਾ ਵਾ ਤਾਂ ਅਸੀਂ ਦਸਤਾਰ ਸਜਾਉਣੀ। ਹਾਂਜੀ, ਵੈਸੇ ਇੱਕ ਕਿਉਂਕਿ ਸਾਡੇ ਪਿੰਡ ਦੇ ਜਿਹੜੇ ਨੌਜਵਾਨ ਆ, ਉਹ ਬਹੁਤ ਉਤਸ਼ਾਹ ਨਾਲ ਹਰ ਚੀਜ਼ ਕਰਦੇ ਆ, ਹਰ ਕੰਮ ਕਰਨ ਲਈ ਪਹਿਲ ਕਦਮੀ ਉਹ ਕਰਦੇ ਆ, ਜਿਹਦੇ ਕਾਰਨ ਜਿਹੜੇ ਨੌਜਵਾਨਾਂ ਵਿੱਚ ਹੋਰ ਇਸ ਗੁਰਪੁਰਬ ਨੂੰ ਮਨਾਉਣ ਵਿੱਚ ਹੋਰ ਉਤਸ਼ਾਹ ਦੇਖਣ ਨੂੰ ਮਿਲੂਗਾ ਆਉਣ ਵਾਲੇ ਸਾਲ।
ਠੀਕ ਹੈ ਮੈਮ, thank you ਜੀ। ਸਰ, ਜਿਹੜਾ ਗੁਰਪੁਰਬ ਮਨਾਇਆ ਗਿਆ ਪਿੰਡ ਚੀਮਿਆਂ 'ਚ, ਅਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਦੇ ਬਾਰੇ?
ਇਹ ਇਸ ਤਰ੍ਹਾਂ ਆ, ਗੁਰੂ ਨਾਨਕ ਦੇਵ ਜੀ ਜੋ ਕਿ ਸਿੱਖਾਂ ਦੇ ਪਹਿਲੇ ਗੁਰੂ ਹੋਏ, ਉਹਨਾਂ ਦਾ ਪੁਰਬ ਜਿਹੜਾ ਅਸੀਂ ਧੂਮਧਾਮ ਨਾਲ ਮਨਾਇਆ। ਕਾਰਨ ਇਹ ਆ ਵੀ ਕ੍ਰਾਂਤੀਕਾਰੀ ਗੁਰੂ ਗੁਰੂ ਨਾਨਕ ਦੇਵ ਜੀ, ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਇਆ। ਗੁਰੂ ਨਾਨਕ ਦੇਵ ਜੀ ਆਪ ਨਰਾਇਣ ਕਲਾ ਤਲ ਜਗ ਮੇ ਪਰਵਰਿਓ। ਆਪ ਨਰਾਇਣ ਸੀ ਗੁਰੂ ਨਾਨਕ ਦੇਵ ਜੀ। ਉਹਨਾਂ ਨੇ ਸੰਸਾਰ ਨੂੰ ਆ ਕੇ ਸਿੱਧੇ ਰਸਤੇ ਤੇ ਪਾਉਣਾ ਸੀ। ਉਸ ਸਮੇਂ ਬਹੁਤ ਸਮਾਜ ਦੇ ਵਿੱਚ ਕੁਰੀਤੀਆਂ ਸਨ, ਜ਼ੁਲਮ ਹੋ ਰਹੇ ਸੀ, ਜ਼ਿਆਦਾ ਭਰਮ ਭੁਲੇਖਿਆਂ 'ਚ ਪਾਇਆ ਜਾ ਰਿਹਾ ਸੀ, ਜ਼ਿਆਦਾ ਜਿਹੜਾ ਬ੍ਰਾਹਮਣ ਬਾ- ਹੋਰ ਜਿਹੜਾ ਉਲਟਾ ਸਿੱਧਾ ਕੰਮ ਹੋ ਰਿਹਾ ਸੀ, ਉਹਨੂੰ ਦੂਰ ਕਰਨ ਲਈ ਆਪ ਗੁਰੂ ਨਾਨਕ ਦੇਵ ਜੀ ਦੇ ਰੂਪ ਦੇ ਵਿੱਚ ਆਪ ਕਲ ਅਕਾਲ ਪੁਰਖ ਪ੍ਰਗਟ ਹੋਇਆ ਸੀ ਬਾਬੇ ਅਹ, ਮਾਤਾ ਅਹ, ਸੁਲੱਖਣੀ ਜੀ ਦੇ ਕੁੱਖੋਂ। ਤੇ ਪਹਿਲਾ ਜੋ ਪਤਾ ਲੱਗਿਆ, ਉਹ ਉਹਨਾਂ ਦੀ ਦਾਈ ਨੂੰ ਦਾਈ ਨੂੰ ਇੱਕ ਨ- ਅਨੋਖਾ ਚਾਨਣ ਮਿਲਿਆ ਤੇ ਉਹ ਧੰਨ ਧੰਨ ਹੋ ਗਈ ਉਹਦੇ ਨਾਲ, ਉਹ ਦਾ- ਜਿਹੜੀ ਦਾਈ ਸੀਗੀ। ਔਰ ਉਹ ਕਾਫੀ ਅਹ, ਇਸ ਚੀਜ਼ ਬਾਰੇ ਅਹ, ਮਤਲਬ ਖੁਸ਼ੀ ਉਹਨੂੰ ਹੋਈ ਔਰ ਮਹਿਤਾ ਕਾਲੂ ਨੂੰ ਉਹਨਾਂ ਨੇ ਜਾ ਕੇ ਦੱਸਿਆ। ਮਹਿਤਾ ਕਾਲੂ ਜਿਹੜਾ ਸੀ, ਉਹ ਦੁਨਿਆਵੀ ਸੰ- ਸੰਸਾਰ ਦਾ ਬੰਦਾ ਸੀ। ਉਹਨਾਂ ਦਾ ਪਿਤਾ ਜੀ, ਉਹਨੂੰ ਇੰਨਾ ਨਹੀਂ ਸੀਗਾ ਹੈ, ਉਹਦੇ ਤਾਂ ਸਿਰਫ ਇਹ ਸੀ ਕਿ ਮੇਰਾ ਬੇਟਾ ਹੈ। ਤੇ ਲੇਕਿਨ ਮਹਿਤਾ ਕਾਲੂ ਨੇ ਬਾਕੀ ਰਸਮਾਂ ਕੀਤੀਆਂ, ਉਹਨਾਂ ਦਾ ਨਾਮ ਕਰਨ ਲਈ ਬੰਦਾ ਆਇਆ, ਉਹਨੂੰ ਕੋਈ ਸਮਝ ਨਹੀਂ ਆਈ। ਉਹਨੂੰ ਦੇਖ ਕੇ ਉਹ ਚਾਨਣ ਇਹੋ ਜਿਹਾ ਮਿਲਿਆ ਉਹਨੂੰ, ਜੋ ਉਹਨਾਂ ਦਾ ਨਾਮ ਕਰਨ ਲਈ ਪੰਡਤ ਜੀ ਸੱਦਿਆ ਸੀ। ਪੰਡਤ ਵੀ ਗੁਰੂ ਨਾਨਕ ਦੇਵ ਜੀ ਨੂੰ ਦੇਖ ਕੇ, ਦਰਸ਼ਨ ਕਰਕੇ ਉਹ ਗਦਗਦ ਹੋਇਆ ਤੇ ਉਹਨੂੰ ਉਹਨਾਂ ਦਾ ਨਾਮ ਕਰਨ ਲਈ ਕੋਈ ਨਾਂ ਨਹੀਂ ਲੱਭਿਆ ਬਹੁਤ। ਫਿਰ ਉਹ ਚਲਿਆ ਗਿਆ ਮਹਿਤਾ ਕਾਲੂ ਜੀ ਨੂੰ ਕਹਿ ਕੇ ਬਈ ਇਹਨਾਂ ਦਾ ਨਾਮਕਰਨ ਜਿਹੜਾ ਮੈਂ ਕੱਲ੍ਹ ਨੂੰ ਕਰੂੰਗਾ। ਫਿਰ ਉਹ ਬਾਹਰ ਜਾ ਕੇ ਆਪਦਾ ਇਹਨਾਂ ਵਿਚਾਰਾਂ ਦੇ ਵਿੱਚ ਹੀ ਬੈਠਾ ਰਿਹਾ, ਫਿਰਦਾ ਰਿਹਾ, ਲੇਕਿਨ ਉਹਨੂੰ ਉੱਥੋਂ ਕੋਈ ਨਾਮਕਰਨ ਨਹੀਂ ਲੱਭਿਆ। ਲੇਕਿਨ ਉਹ ਆਪਣਾ ਉਹਨੂੰ ਕੁਛ ਚਾਨਣ ਹੋਇਆ ਅਕਾਲ ਪੁਰਖ ਦਾ। ਬਾਬੇ ਨਾਨਕ ਦੇ ਦਰਸ਼ਨ ਜੋ ਕੀਤੇ ਸੀ ਉਹਨੇ, ਗੁਰੂ ਨਾਨਕ ਦੇਵ ਜੀ ਨੇ ਸੱਤ ਸਾਲ ਦੇ ਵਿੱਚ ਉਹਨਾਂ ਨੂੰ ਜਨੇਊ ਪਾਉਣ ਨੂੰ ਕਿਹਾ, ਕਿਉਂਕਿ ਇੱਕ ਰਸਮ ਹੈ ਹਿੰਦੂ ਪਰਿਵਾਰ ਦੀ ਤੇ ਜਨੇਊ ਪਹਿਨਿਆ ਜਾਂਦਾ। ਬਾਬੇ ਨਾਨਕ ਨੇ ਜਨੇਊ ਪਹਿਨਣ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਇਹ ਜਨੇਊ ਜੀ ਹੈ ਗੀਤਾ ਹਰੀ ਕਾ ਭਾਂਡੇ ਘੱਤ, ਬਾਣੀ ਦੇ ਵਿੱਚ ਇਹ ਹੈਗਾ, ਅੰਕਿਤ ਹੈ। ਬਾਬੇ ਨਾਨਕ ਨੇ ਅੱਜ ਤੋਂ ਪੰਜ ਸਦੀਆਂ ਪਹਿਲਾਂ ਇਹ ਇਨਕਾਰੀ ਕੀਤੀ। ਉਹਨਾਂ ਨੇ ਕਿਹਾ, ਨਾ ਮੈਂ ਹਿੰਦੂ, ਨਾ ਮੈਂ ਮੁਸਲਮਾਨ। ਉਹਨਾਂ ਨੇ ਇੱਕ ਨਿਆਰਾ ਪੰਥ ਸਿੱਖੀਜ਼ਮ ਤਿਆਰ ਕੀਤਾ, ਅਪਣਾਇਆ ਔਰ ਧਰਮ ਪ੍ਰਚਾਰ ਕੀਤਾ ਉਹਨਾਂ ਨੇ। ਬਾਬੇ ਨਾਨਕ ਨੇ ਚਾਰ ਉਦਾਸੀਆਂ ਕੀਤੀਆਂ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਵੀ ਸੱਚਾ ਢੋਆ। ਜਿਹੜੀ ਆਪਣੀ ਪ੍ਰਿਥਵੀ ਆ, ਇਹ ਸਾਰੀ ਨੌ ਖੰਡਾਂ ਵਿੱਚ ਵੰਡੀ ਹੋਈ ਆ ਤੇ ਚਾਰ ਚੱਕ ਹੈ ਪੂਰੀ ਪ੍ਰਿਥਵੀ ਦੇ। ਗੁਰੂ ਨਾਨਕ ਦੇਵ ਜੀ ਨੇ ਸਾਰੇ ਸੰਸਾਰ ਨੂੰ ਤਾਰਿਆ। ਉਹਨਾਂ ਦੀ ਸੁਰਤੀ ਦੀ ਸਵਾਰੀ ਸੀ। ਸੁਰਤੀ ਤੋਂ ਭਾਵ ਇਹ ਆ ਵੀ ਅੱਖਾਂ ਮੀਚੀਆਂ, ਜਦੋਂ ਅੱਖਾਂ ਖੋਲੀਆਂ, ਜਿੱਥੇ ਕਹਿੰਦੇ ਸੀ ਉੱਥੇ ਚਲੇ ਜਾਂਦੇ ਸੀ। ਬਾਬੇ ਨਾਨਕ ਦਾ ਇੱਕ ਮਰਦਾਨਾ ਉਹਨਾਂ ਦਾ ਸਾਥੀ ਸੀ। ਬਾਬੇ ਨਾਨਕ ਨੇ ਜਿੱਧਰ ਨੂੰ ਵੀ ਗਏ ਆ, ਉਹ ਆਪਣਾ ਉਹਾ ਜਿਹਾ ਭੇਖ, ਉਹਨਾਂ ਦੀਆਂ ਚਾਰ ਉਦਾਸੀਆਂ ਹੋਈਆਂ ਬਾਬੇ ਨਾਨਕ ਦੀਆਂ, ਚਾਰੇ ਪ੍ਰਕਾਰ ਦੀਆਂ ਉਹਨਾਂ ਨੇ ਆਪਣਾ ਭੇਸ ਬਦਲਾ ਕੇ ਉੱਥੇ ਗਏ ਤੇ ਲੋਕਾਂ ਨੂੰ ਸਿੱਧੇ ਰਸਤੇ ਤੇ ਪਾਇਆ। ਬਾਬਾ ਨਾਨਕ ਜਦੋਂ ਅਖੀਰ ਦੇ ਵਿੱਚ ਸੰਸਾਰ ਨੂੰ ਤਾਰਦੇ ਹੋਏ ਉਹਨਾਂ ਨੇ ਜਾਣਾ ਸੀਗਾ ਸੰਸਾਰ ਛੱਡ ਕੇ, ਉਦੋਂ ਵੀ ਉਹ ਆਪਣੇ ਕਰਤਾਰਪੁਰ ਸਾਹਿਬ ਉੱਥੇ ਸੀਗੇ ਤੇ ਉਹਨਾਂ ਨੂੰ ਲੈ ਉਹਨਾਂ ਨੂੰ ਦਰਸ਼ਨ ਕਰਨ ਲਈ ਆ ਕਈ ਦੇਵੀ ਦੇਵਤੇ ਆਏ। ਗੁਰੂ ਨਾਨਕ ਦੇਵ ਜੀ ਨੇ ਅਹ, ਅਹ, ਆਪਣਾ ਸਰੀਰ ਛੱਡਤਾ, ਲੇਕਿਨ ਉਹਨਾਂ ਦੇ ਉੱਤੇ ਜਿਹੜੀ ਚਾਦਰ ਪਾਈ ਹੋਈ ਸੀ, ਉਹ ਕੱਲੀ ਚਾਦਰ ਰਹਿ ਗਈ, ਉਹਦੇ ਵਿੱਚ ਫੁੱਲ ਸੀਗੇ। ਉਹ ਮੁਸਲਮਾਨਾਂ ਨੇ ਅੱਧੀ ਕਰ ਲਈ ਤੇ ਅੱਧੀ ਹੀ ਇਹਨਾਂ ਨੇ ਆਪਣੇ ਸਿੱਖਾਂ ਨੇ ਕਰ ਲਈ। ਸਿੱਖਾਂ ਨੇ ਆਪਣੇ ਮੁਤਾਬਕ ਉਹਦਾ ਅਹ, ਸੰਸਕਾਰ ਕੀਤਾ ਤੇ ਉਹਨਾਂ ਨੇ ਆਪਣੇ ਮੁਤਾਬਕ ਉਹਨੂੰ ਕਬਰ ਦੇ ਵਿੱਚ ਦਫਨਾਇਆ। ਲੇਕਿਨ ਉਸ ਤੋਂ ਬਾਅਦ ਇੰਨਾ ਭਾਰੀ ਮੀਂਹ ਆਇਆ, ਉਹ ਸਾਰਾ ਕੁਝ ਹੀ ਉਹ ਰੋੜ ਕੇ ਲੈ ਗਿਆ, ਕਿਉਂਕਿ ਗੁਰੂ ਨਾਨਕ ਦੇਵ ਜੀ ਕੋਈ ਚੀਜ਼ ਅਹ, ਨਹੀਂ ਸੀ ਚਾਹੁੰਦੇ। ਗੁਰੂ ਨਾਨਕ ਦੇਵ ਜੀ ਇੱਕ ਰੱਬੀ ਨੂਰ ਸੀਗੇ, ਦੁਨੀਆ ਨੂੰ ਤਾਰਨ ਆਏ ਸੀਗੇ। ਤੇ ਸਾਨੂੰ ਅੱਜ ਜੋ ਉਪਦੇਸ਼ ਮਿਲਿਆ ਪਿੰਡ ਚੀਮਾ ਪਿੰਡ ਨੂੰ, ਅੱਜ ਮਨਾਇਆ ਅਸੀਂ ਦਿਨ, ਅਸੀਂ ਸਾਰੇ ਅਹ, ਸੰਗਤ ਦੇ ਧੰਨ ਧੰਨ ਹੋਇਆ ਹੈ, ਠੀਕ ਹੈ ਕਿ ਨਹੀਂ? ਅਗਰ ਅਸੀਂ ਆਪਾਂ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਦੇ ਉੱਤੇ ਚੱਲੀਏ ਤਾਂ ਸਾਨੂੰ ਕੋਈ ਘਾਟਾ ਨਹੀਂ। ਕਿਰਤ ਕਰਨਾ ਤੇ ਵੰਡ ਛਕਣਾ ਤੇ ਨਾਮ ਜਪਣਾ ਉਹਨਾਂ ਦਾ ਉਹ ਵੱਡਾ ਉਪਦੇਸ਼ ਹੈ ਬਾਬੇ ਨਾਨਕ ਦਾ। ਮੈਂ ਇੰਨਾ ਕੁਛ ਕਹਿੰਦਾ ਹਾਂ ਕਿ ਮੈਂ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਮ, ਗੁਰਪੁਰਬ ਮਨਾ ਕੇ ਤੁਹਾਨੂੰ ਕੀ ਫੀਲ ਹੋ ਰਿਹਾ, ਕਿੱਦਾਂ ਦਾ?
ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਚਾਹੁੰਦੇ ਸੀ ਵੀ ਸਾਡੇ ਪਿੰਡ ਚ ਇਹੋ ਜਿਹਾ ਕੋਈ ਪ੍ਰੋਗਰਾਮ ਹੋਵੇ ਤੇ ਬਾਹਰ ਐਨ ਆਰ I ਬੱਚਿਆਂ ਨੇ ਹਨਾ ਇਹ ਉਪਰਾਲਾ ਕੀਤਾ ਸੀ, ਸਾਰੇ ਬਹੁਤ ਸਹਿਯੋਗ ਦਿੱਤਾ ਸਾਰੇ ਲੋਕਾਂ ਨੇ। ਬਹੁਤ ਪਿਆਰ ਨਾਲ, ਖੁਸ਼ੀਆਂ ਨਾਲ ਅਸੀਂ ਮਨਾਇਆ। ਅਸੀਂ ਬਹੁਤ ਖੁਸ਼ ਹਾਂ ਸਾਰੇ ਤੇ ਬੱਚਿਆਂ ਨੂੰ ਚਾਹੁੰਦੇ ਹਾਂ ਵੀ ਇਹ ਗੁਰਬਾਣੀ ਨਾਲ ਜੁੜਨ ਹਨਾ। ਹੁਣ ਵੀ ਉਹ ਬਾਹਰਲੇ ਬੱਚੇ ਇਹ ਕਰ ਰਹੇ ਵੀ ਇੱਥੇ ਗੁਰਬਾਣੀ ਸਿਖਾਈ ਜਾਵੇ, ਸੰਥਿਆ ਦਿੱਤੀ ਜਾਵੇ ਤੇ ਵੀ ਗੁਰਬਾਣੀ ਨਾਲ ਸਾਡੇ ਬੱਚੇ ਜੁੜਨ, ਐਂ ਦਸਤਾਰਾਂ ਸਜਾਉਣ ਤੇ ਮਤਲਬ ਗੁਰਸਿੱਖੀ ਦੇ ਨਾਲ ਜੁੜਨ, ਨਿਤਨੇਮੀ ਬਣਨ ਹੈ ਨਾ। ਇਹੀ ਅਰਦਾਸ ਹੈ ਵਾਹਿਗੁਰੂ ਅੱਗੇ।
ਇਹ ਅਰਦਾਸਾਂ ਹੀ ਅਸੀਂ ਤਿੰਨ ਦਿਨ ਇਹੀ ਅਰਦਾਸਾਂ ਕੀਤੀਆਂ।
ਵਿਆਹ ਤੋਂ ਜ਼ਿਆਦਾ ਖੁਸ਼ੀ ਆਪਾਂ ਨੂੰ।
ਹਾਂਜੀ, ਤੇ ਮੈਮ ਹਾਂਜੀ ਮੈਮ, ਜਿਹੜੇ ਹੁਣ ਦੀ ਨੌਜਵਾਨ ਪੀੜ੍ਹੀ ਆ, ਉਹ ਗੁਰਬਾਣੀ ਤੋਂ ਦੂਰ ਹੁੰਦੀ ਜਾ ਰਹੀ ਆ, ਹਨਾ?
ਹਾਂ। ਦੂਰ ਹੁੰਦੀ, ਹਾਂਜੀ ਹਾਂਜੀ।
ਤੁਸੀਂ ਇੱਧਰ ਆ ਜਾਓ। ਜਿਹੜੀ ਹੁਣ ਦੀ ਮੈਮ ਜਿਹੜੀ ਪੀੜ੍ਹੀ ਆ, ਨੌਜਵਾਨ ਪੀੜ੍ਹੀ ਆ, ਗੁਰਬਾਣੀ ਤੋਂ ਦੂਰ ਹੁੰਦੀ ਜਾ ਰਹੀ ਆ। ਅਹ ਤੁਹਾਨੂੰ ਕੀ ਲੱਗਦਾ ਵੀ ਗੁਰਪੁਰਬ ਤੋਂ ਇਲਾਵਾ ਹੋਰ ਕਿਹੜੇ ਉਪਰਾਲੇ ਆ ਜਿਹੜੇ ਆਪਾਂ ਨੂੰ ਕਰਨੇ ਚਾਹੀਦੇ ਆ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ ਲਈ?
ਗੁਰਬਾਣੀ ਨਾਲ ਜੋੜਨ ਵਾਸਤੇ ਜਿਵੇਂ ਛੋਟੇ ਬੱਚਿਆਂ ਨੂੰ ਉਹਨਾਂ ਦੇ ਮਾਤਾ ਪਿਤਾ ਗਾਈਡ ਕਰਨ, ਉਹਨਾਂ ਨੂੰ ਗੁਰਦੁਆਰਾ ਸਾਹਿਬ ਲੈ ਕੇ ਆਉਣ
ਹੂੰ ਹੂੰ
ਕੇਸ।
ਬਈ ਜਾਂ ਕੋਈ ਇਸ ਤਰ੍ਹਾਂ ਦੇ ਗੁਰਮਤਿ ਸਕੂਲ ਹੋਣ ਜਿਨ੍ਹਾਂ ਦੇ ਵਿੱਚ ਅਸੀਂ ਉਹਨਾਂ ਨੂੰ ਪੜ੍ਹਾਈਏ।
ਹੂੰ ਹੂੰ
ਤੇ ਜਿਵੇਂ ਅੱਗੇ ਪਹਿਲੇ ਸਮਿਆਂ ਵਿੱਚ ਦਾਦਾ ਦਾਦੀ ਲੈ ਕੇ ਬੈਠਦੇ ਹੁੰਦੇ ਸੀ ਨਾ, ਬਈ ਉਹ ਗੁਰੂ ਪੀਰਾਂ ਦੀਆਂ ਸੂਰਮਿਆਂ ਦੀਆਂ ਕਹਾਣੀਆਂ ਸੁਣਾਉਂਦੇ ਹੁੰਦੇ ਸੀ।
ਹੂੰ ਹੂੰ
ਤੇ ਬਈ ਹੁਣ ਇਸ ਤਰ੍ਹਾਂ ਵੀ ਜਿਹੜੇ ਮਾਤਾ ਪਿਤਾ ਨੇ ਉਹ ਆਪ ਫੋਨਾਂ ਤੇ ਲੱਗੇ ਰਹਿੰਦੇ ਆ, ਉਹਨਾਂ ਨੂੰ ਬੱਚਿਆਂ ਨੂੰ ਕੀ ਸਿਖਾਉਣਾ, ਹਨਾ?
ਹੂੰ ਹੂੰ
ਤੇ ਸਾਨੂੰ ਸਾਰਿਆਂ ਨੂੰ ਜੇ ਬਦਲਾਅ ਲਿਆਉਣਾ ਚਾਹੁੰਦੇ ਆ ਤਾਂ ਪਹਿਲਾਂ ਸਾਨੂੰ ਮਾਂ ਬਾਪ ਨੂੰ ਬਦਲਣਾ ਚਾਹੀਦਾ।
ਹੂੰ
ਫਿਰ ਅਸੀਂ ਆਪਣੇ ਬੱਚਿਆਂ ਨੂੰ ਸੇਧ ਦਈਏ। ਪਹਿਲਾਂ ਅਸੀਂ ਆਪ ਗੁਰਸਿੱਖੀ 'ਚ ਆਈਏ, ਗੁਰਬਾਣੀ ਪੜ੍ਹੀਏ, ਫਿਰ ਸਾਡੇ ਬੱਚੇ ਦੇਖ ਕੇ ਵੀ ਇੱਕ ਆਉਣ, ਹਨਾ, ਗੁਰਬਾਣੀ ਪੜ੍ਹਨ, ਗੁਰਸਿੱਖੀ ਜੀਵਨ ਧਾਰਨ ਕਰਨ, ਹਨਾ, ਤੇ ਨਸ਼ਿਆਂ ਤੋਂ ਰਹਿਤ ਹੋਣ।
ਹਾਂਜੀ ਹੂੰ ਹੂੰ
ਬਸ ਇੰਨਾ ਕੁਛ ਆਪਾਂ ਕਰ ਸਕਦੇ ਹਾਂ।
ਹਾਂਜੀ, ਇਹ ਮੈਮ ਪਿੰਡ ਚੀਮਿਆਂ 'ਚ ਪਹਿਲਾਂ ਵੀ ਗੁਰਪੁਰਬ ਮਨਾਏ ਗਏ ਆ, ਪਰ ਜਿਹੜੇ ਪਹਿਲਾਂ ਗੁਰਪੁਰਬ ਮਨਾਇਆ ਗਿਆ ਤੇ ਜਿਹੜਾ ਹੁਣ ਗ- ਹਾਂ, ਪਹਿਲਾਂ ਜੇ- ਹੁਣ ਮਨਾਇਆ ਗਿਆ ਗੁਰਪੁਰਬ, ਤੁਹਾਨੂੰ ਕੀ ਫਰਕ ਲੱਗਦਾ ਇਹਦੇ 'ਚ?
ਹੂੰ। ਕੋਈ ਸੁਣਾ ਨਹੀਂ। ਇਹ ਤਾਂ ਬਹੁਤ ਨਿਰਾਲੀ ਗੱਲ ਹੈ, ਬਹੁਤ ਆਨੰਦ ਆਇਆ।
ਬਹੁਤ ਆਨੰਦ ਆ।
ਹੂੰ
ਵਿਆਹ ਤੋਂ ਜ਼ਿਆਦਾ ਚਾਅ ਸੀ, ਭੱਜੇ ਫਿਰਦੇ ਸੀ, ਪੰਦਰਾਂ ਦਿਨ ਹੋ ਗਏ ਸਾਨੂੰ।
ਹੂੰ
ਸਾਰੇ ਸਵੇਰ ਤੋਂ ਲਾ ਕੇ ਸ਼ਾਮ ਤੱਕ ਗੁਰਦੁਆਰਾ ਸਾਹਿਬ ਰਹਿੰਦੇ ਸੀਗੇ, ਸੇਵਾ ਕਰਦੇ ਸੀ, ਪ੍ਰਸ਼ਾਦੇ ਬਣਾਉਣੇ, ਆਖਿਆ ਚੱਲੋ ਚੱਲੀਏ, ਚੱਲੋ ਚੱਲੀਏ।
ਹੂੰ
ਗੁਰਪੁਰਬ ਇਹੋ ਜਿਹਾ ਨਾ ਦੇਖਿਆ ਨਾ ਦੇਖਿਆ।
ਹਾਂਜੀ, ਤੇ ਮੈਮ ਤੁਹਾਨੂੰ ਲੱਗਦਾ ਵੀ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ ਹੁਣ, ਇਹਦੇ ਨਾਲ ਕਿਤੇ ਨਾ ਕਿਤੇ ਆਪਣੇ ਜਿਹੜੇ ਜਨਰੇਸ਼ਨ ਆ ਜਾਂ ਜਿਹੜਾ ਆਪਣੇ ਬੱਚੇ ਆ, ਉਹਨਾਂ ਦੀ ਜ਼ਿੰਦਗੀ 'ਚ ਫਰਕ ਪਊਗਾ?
ਹਾਂਜੀ। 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 ਪ੍ਰਵਾਸ ਪਾਊ, ਹਾਂਜੀ, ਪ੍ਰਵਾਸ ਪਾਊਗਾ, ਬੱਚਿਆਂ ਦੇ ਪਾਊਗਾ। ਉੱਥੇ ਦੇ ਪੱਗਾਂ ਬੰਨ੍ਹਦੇ ਆ, ਗੁਰਦੁਆਰਾ ਸਾਹਿਬ ਆਉਂਦੇ ਆ, ਮੱਥਾ ਟੇਕਦੇ ਆ, ਨਹੀਂ ਤਾਂ ਆਉਂਦੇ ਨਹੀਂ ਸੀਗੇ।
ਹੂੰ
ਹਾਂਜੀ, ਆਉਣਗੇ ਬੱਚੇ।
ਬਹੁਤ ਸੇਵਾ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ। ਅਸੀਂ ਤੁਹਾਡੀ ਗੱਲਬਾਤ ਕਰਵਾਉਣ ਜਾ ਰਹੇ ਹਾਂ ਜੀ ਅ, ਗੁਰਪੁਰਬ ਦਾ ਜਿਹੜਾ ਇੱਕ ਆਨੰਦ ਮਾਣ ਰਿਹਾ ਬਹੁਤ ਛੋਟਾ ਜਿਹੜਾ ਬੱਚਾ ਵਾ, ਜਿਹਨੇ ਕਿ ਬਹੁਤ ਸੋਹਣਾ ਪਹਿਰਾਵਾ ਪਾਇਆ ਹੋਇਆ, ਗੁਰਬਾਣੀ ਬਾਣੀ ਚ ਸਜਿਆ ਹੋਇਆ। ਆਓ ਤੁਹਾਡੀ ਅਸੀਂ ਗੱਲਬਾਤ ਕਰਵਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਤੁਸੀਂ ਕੀ ਕਰਨ ਆਏ ਹੋ ਇੱਥੇ? ਤੁਸੀਂ ਅ, ਇੱਧਰ ਇੰਡੀਆ ਦੇ ਨਹੀਂ ਹੈਗੇ, ਤੁਸੀਂ ਇੰਡੀਆ ਕੀ ਕਰਨ ਆਏ ਹੋ?
ਅਸੀਂ ਇੱਥੇ ਗੁਰਪੁਰਬ ਵਾਸਤੇ ਆਏ ਸੀ। ਅਸੀਂ ਇੱਥੇ ਉੱਥੇ ਵਿਆਹ ਸੀ ਇੱਥੇ, ਅਸੀਂ ਉਹਦੇ ਵਾਸਤੇ ਇੱਥੇ ਗੁਰਪੁਰਬ ਸੈਲੀਬ੍ਰੇਟ ਕਰਨਾ ਸੀ ਅਸੀਂ।
ਓਕੇ, ਕਿਵੇਂ ਦਾ ਲੱਗਿਆ ਤੁਹਾਨੂੰ ਗੁਰਪੁਰਬ ਸੈਲੀਬ੍ਰੇਟ ਕਰਕੇ?
ਬਹੁਤ ਗੁੱਡ।
ਵਧੀਆ ਲੱਗਿਆ? ਇੰਜੋਏ ਕੀਤਾ ਪੂਰਾ?
ਹਾਂਜੀ ਹਾਂਜੀ ਪੂਰਾ।
ਸਿਮਰਨ ਦਾ।
ਠੀਕ ਹੈ, ਤੇ
ਸਿਮਰਨ ਸਿਮਰਨ ਮੈਂ ਉੱਥੇ ਕੀਤਾ ਸੀ ਗੁਰਦੁਆਰਾ।
ਸੁਣਾ ਦੋਗੇ ਸਿਮਰਨ ਕਹਿ ਦੋ ਮਾੜਾ ਜਿਹਾ।
ਹਾਂ ਹਾਂ। ਉੱਥੇ ਸਤਨਾਮ ਕਹਾਓ ਸਾਰਿਆਂ ਨੂੰ। ਇੱਥੇ ਆ ਜਾਓ, ਆਪਾਂ ਕਹੀਏ ਸਾਰੇ ਜਣੇ। ਉੱਥੇ ਸਤਨਾਮ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਹੁਣ ਕਹੂਗਾ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।